ਵਿਲੇਜ ਡਿਫੈਂਸ ਕਮੇਟੀ।
ਅਸੀਂ ਵਿਲੇਜ ਡਿਫੈਂਸ ਕਮੇਟੀ
ਸੰਧਵਾਲ ਦੇ ਮੈਂਬਰ।
ਸੰਧਵਾਲ ਦੇ ਮੈਂਬਰ।
ਅਫਸਰ ਸਾਹਿਬਾਨ ਨਾਲ ਰਲ ਕੇ।
ਅਫਸਰ ਸਾਹਿਬਾਨ ਨਾਲ ਰਲ ਕੇ।
ਇਹ ਪ੍ਰਣ ਕਰਦੇ ਹਾਂ ਕਿ।
ਇਹ ਪ੍ਰਣ ਕਰਦੇ ਹਾਂ ਕਿ।
ਅਸੀਂ ਸਾਰੇ।
ਅਸੀਂ ਸਾਰੇ।
ਆਪਣੇ ਨਗਰ ਨੂੰ।
ਆਪਣੇ ਨਗਰ ਨੂੰ।
ਬਚਾ ਕੇ ਰੱਖਾਂਗੇ।
ਬਚਾ ਕੇ ਰੱਖਾਂਗੇ।
ਅਸੀਂ ਬੱਚਿਆਂ ਨੂੰ।
ਅਸੀਂ ਬੱਚਿਆਂ ਨੂੰ।
ਨੌਜਵਾਨਾਂ ਨੂੰ।
ਨੌਜਵਾਨਾਂ ਨੂੰ।
ਬਜ਼ੁਰਗਾਂ ਨੂੰ।
ਬਜ਼ੁਰਗਾਂ ਨੂੰ।
ਨਸ਼ਿਆਂ ਤੋਂ ਰਹਿਤ ਕਰਨ ਵਿੱਚ।
ਨਸ਼ਿਆਂ ਤੋਂ ਰਹਿਤ ਕਰਨ ਵਿੱਚ।
ਆਪਣਾ ਯੋਗਦਾਨ ਪਾਵਾਂਗੇ।
ਆਪਣਾ ਯੋਗਦਾਨ ਬਣਾਵਾਂਗੇ।
ਸਾਡੇ ਨਗਰ ਦੇ ਵਿੱਚ।
ਸਾਡੇ ਨਗਰ ਦੇ ਵਿੱਚ।
ਜਿਹੜਾ ਵੀ।
ਜਿਹੜਾ ਵੀ।
ਵਿਅਕਤੀ।
ਵਿਅਕਤੀ।
ਨਸ਼ੇ ਨੂੰ ਉਤਸ਼ਾਹਤ ਕਰੇਗਾ।
ਨਸ਼ੇ ਨੂੰ ਉਤਸ਼ਾਹਤ ਕਰੇਗਾ।
ਅਸੀਂ ਸਾਰੇ।
ਅਸੀਂ ਸਾਰੇ।
ਪ੍ਰਸ਼ਾਸਨ ਦੇ ਧਿਆਨ ਵਿੱਚ।
ਪ੍ਰਸ਼ਾਸਨ ਦੇ ਧਿਆਨ ਵਿੱਚ।
ਵੀ ਲਿਆਵਾਂਗੇ।
ਵੀ ਲਿਆਵਾਂਗੇ।
ਅਤੇ ਆਪਣੇ ਪੱਧਰ ਉੱਤੇ ਵੀ।
ਅਤੇ ਆਪਣੇ ਪੱਧਰ ਉੱਤੇ ਵੀ।
ਇਸ ਦਾ ਹੱਲ ਕਰਾਂਗੇ।
ਇਸ ਦਾ ਹੱਲ ਕਰਾਂਗੇ।
ਜਿਹੜੇ ਨਿਰਦੋਸ਼ ਬੱਚੇ।
ਜਿਹੜੇ ਨਿਰਦੋਸ਼ ਬੱਚੇ।
ਇਸ ਪਾਸੇ ਪੈ ਚੁੱਕੇ ਹਨ।
ਇਸ ਪਾਸੇ ਪੈ ਚੁੱਕੇ ਹਨ।
ਸਰਕਾਰ ਦੇ ਸਿਹਤ ਵਿਭਾਗ ਦੀ ਮਦਦ ਨਾਲ।
ਸਰਕਾਰ ਦੇ ਸਿਹਤ ਵਿਭਾਗ ਦੀ ਮਦਦ ਦੇ ਨਾਲ।
ਉਹਨਾਂ ਬੱਚਿਆਂ ਨੂੰ।
ਉਹਨਾਂ ਬੱਚਿਆਂ ਨੂੰ।
ਇਸ ਭੈੜੀ ਬਿਮਾਰੀ ਤੋਂ।
ਇਸ ਭੈੜੀ ਬਿਮਾਰੀ ਤੋਂ।
ਨਸ਼ੇ ਦੀ ਬਿਮਾਰੀ ਤੋਂ।
ਨਸ਼ੇ ਦੀ ਬਿਮਾਰੀ ਤੋਂ।
ਮੁਕਤ ਕਰਾਵਾਂਗੇ।
ਮੁਕਤ ਕਰਾਵਾਂਗੇ।
ਜੈ ਪੰਜਾਬ।
ਜੈ ਪੰਜਾਬ।
ਜੈ ਹਿੰਦੁਸਤਾਨ।
ਜੈ ਹਿੰਦੁਸਤਾਨ।
ਭਾਰਤ ਮਾਤਾ ਦੀ ਭਾਰਤ ਮਾਤਾ ਦੀ
ਜੈ। ਜੈ। ਪੰਜਾਬ ਪੁਲਿਸ ਦੀ ਡਰਾਈਵ ਅਗੇਂਸਟ ਡਰੱਗਜ਼ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸ ਦੇ ਤਹਿਤ ਅੱਜ ਪਿੰਡ ਸੰਧਵਾਲ, ਪੀਐਸ ਹਾਜੀਪੁਰ ਵਿਖੇ ਇੱਕ ਨਸ਼ਾ ਛਡਾਊ ਜਿਹੜਾ ਹੈਗਾ, ਨਸ਼ੇ ਦੇ ਖਿਲਾਫ ਜਿਹੜੀ ਡਰਾਈਵ ਚਲਾਈ ਗਈ ਹੈ। ਅੱਜ ਇੱਕ ਸੈਮੀਨਾਰ ਲਗਾਇਆ, ਜਿਸ ਦੇ ਵਿੱਚ ਅਸੀਂ ਪਿੰਡ ਵਾਸੀਆਂ ਨੂੰ ਇੱਥੇ ਸਾਰਿਆਂ ਨੂੰ ਇਕੱਠੇ ਹੋਏ ਨੇ, ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ। ਉਹਨਾਂ ਨੂੰ ਨਸ਼ੇ ਦੀਆਂ ਜਿਹੜੀਆਂ ਹੈਗੀਆਂ ਨੇ ਅਲਾਮਤ ਨਸ਼ੇ ਦੀ, ਉਹਦੇ ਸੰਬੰਧੀ ਜਾਣਕਾਰੀ ਦਿੱਤੀ ਹੈ ਕਿ ਇਹਨੂੰ ਆਪਾਂ ਕਿਸ ਤਰ੍ਹਾਂ ਪੰਜਾਬ ਦੇ ਵਿੱਚੋਂ, ਆਪਣੇ ਏਰੀਆ ਦੇ ਵਿੱਚੋਂ ਕਿਸ ਤਰ੍ਹਾਂ ਖਤਮ ਕਰਨਾ ਹੈ। ਜਿਹੜੇ ਲੋਕ ਇਹ ਇਸ ਧੰਦੇ ਦੇ ਵਿੱਚ ਪਏ ਹੋਏ ਨੇ, ਨਜਾਇਜ਼ ਜਿਹੜਾ ਅਸਲਾ, ਇਹ ਨਸ਼ਾ ਵੇਚਦੇ ਨੇ, ਉਹਨਾਂ ਨੂੰ ਅਸੀਂ ਜਿਹੜਾ ਅਸੀਂ ਡਰਾਈਵ ਚਲਾ ਕੇ ਤੇ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਔਰ ਵੱਧ ਤੋਂ ਵੱਧ ਜਿਹੜਾ ਇਹਦੇ ਖਿਲਾਫ ਸਖਤ ਐਕਸ਼ਨ ਲਵਾਂਗੇ।
ਸਰ, ਇਹਦੇ ਬਾਰੇ ਕੋਈ ਪਿੰਡਾਂ ਦੀ ਕਮੇਟੀਆਂ ਵੀ ਬਣਾਈਆਂ ਗਈਆਂ?
ਅੱਜ ਅਸੀਂ ਇੱਥੇ ਇੱਕ ਵਿਲੇਜ ਡਿਫੈਂਸ ਕਮੇਟੀ ਬਣਾਈ ਹੈ, ਜਿਨ੍ਹਾਂ ਨੂੰ ਅਸੀਂ ਮੀਟਿੰਗ ਕਰਕੇ ਉਹਨਾਂ ਨੂੰ ਅਸੀਂ ਸਾਰਾ ਵਿਸਤਾਰਪੂਰਵਕ ਦੱਸ ਦਿੱਤਾ ਗਿਆ ਹੈ। ਉਹਨਾਂ ਨੇ ਸਾਡੇ ਨਾਲ ਸਹਿਮਤੀ ਪ੍ਰਗਟਾਈ ਹੈ ਕਿ ਜੇਕਰ ਪਿੰਡ ਦੇ ਵਿੱਚ ਕੋਈ ਵੀ ਵਿਅਕਤੀ ਇਹ ਨਸ਼ੇ ਦਾ ਕਾਰੋਬਾਰ ਕਰਦਾ ਹੈ ਜਾਂ ਨੌਜਵਾਨਾਂ ਨੂੰ ਨਸ਼ੇ ਦੇ ਵੱਲ ਤੋਰਦਾ ਹੈ, ਉਹਦੇ ਖਿਲਾਫ ਜਿਹੜੀ ਸਾਨੂੰ ਜਾਣਕਾਰੀ ਦੇਣਗੇ ਔਰ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਉਹ ਬਣਾਈ ਜਾ ਗੱਲ, ਉਹ ਵੀ ਬਣਾਈ।